ਟੈਸਲਾ ਦਾ ਖੱਟਿਆ ਦੁਨੀਆ 'ਚ ਖਾ ਰਹੀ ਹੈ ਮੋਟਰ ਦੇ ਰੂਪ 'ਚ। ਇੰਡਕਸ਼ਨ ਮੋਟਰ ਉਹਨੇ ਦਿੱਤੀ, ਏਸੀ ਸਪਲਾਈ, ਡੀਸੀ ਸਪਲਾਈ ਜਾਂ ਬਿਜਲੀ ਦੇ ਗ੍ਰਿਡਾਂ ਦੀ ਪਹਿਲੀ ਡਿਸਟ੍ਰੀਬਿਊਸ਼ਨ ਐਡੀਸਨ ਨੇ ਸ਼ੁਰੂ ਕੀਤੀ।
ਹੂੰ
ਅਸੀਂ ਉਹ ਲੋਕਾਂ ਦਾ ਕਦੇ ਦੇਣਾ ਨਹੀਂ ਦੇ ਸਕਦੇ।
ਹੂੰ ਨਹੀਂ
ਅੱਜ ਜ਼ੁਲਮ ਹੋ ਰਿਹਾ ਹੈ, ਅਸੀਂ ਕਹਿੰਦੇ ਹਾਂ ਬਾਬਾ ਨਾਨਕਾ ਤੂੰ ਆ ਜਾ ਕੇ, ਸਾਡੇ ਹੱਥ ਟੁੱਟੇ ਹੋਏ ਨੇ। ਉਸੇ ਨੂੰ ਹਾਕਾਂ ਮਾਰੀ ਜਾਂਦੇ ਹਾਂ, ਆਪ ਨਹੀਂ ਕੁਛ ਕਰਦਾ।
ਆਪ ਨਹੀਂ ਕੁਛ ਕਰ।
ਹੁਣ ਰਹੀ ਗੱਲ ਟੈਸਲਾ ਦੇ ਜ਼ਮਾਨੇ ਦੀ, ਜਿੰਨੀ ਉਮਰ ਕੁਦਰਤ ਨੇ ਉਹਨਾਂ ਨੂੰ ਦਿੱਤੀ, ਉਹਨਾਂ ਨੇ ਜਿੰਨੀਆਂ ਖੋਜਾਂ ਕੀਤੀਆਂ ਬਹੁਤ ਵੱਡੀਆਂ ਕੀਤੀਆਂ, ਮਹਾਨ ਕੀਤੀਆਂ, ਪਰ ਉਹਨਾਂ ਨੂੰ ਮਦਾਰੀ ਨਾ ਬਣਾਓ ਵੀ ਉਹ ਆਹ ਵੀ ਕਰਦਾ ਦਾ, ਆਹ ਵੀ ਕਰਦਾ ਦਾ। ਕੀ ਗੱਲ ਮੁੜ ਕੇ ਟੈਕਨੋਲੋਜੀ ਨਹੀਂ ਆਈ? ਮੁੱਕ ਗਈ ਟੈਕਨੋਲੋਜੀ?
ਹੂੰ
ਉੱਨੀ ਸੌ ਸੱਤਰਵਿਆਂ ਦੇ ਵਿੱਚ ਵਾਇਜ਼ਰ ਵਨ ਪੁਲਾੜ 'ਚ ਗਿਆ ਹੋਇਆ, ਅਰਬਾਂ ਖਰਬਾਂ ਕਿਲੋਮੀਟਰ ਦੂਰ ਚਲਾ ਗਿਆ ਧਰਤੀ ਤੋਂ, ਅੱਜ ਵੀ ਚੱਲੀ ਜਾਂਦਾ।
ਹਾਂ ਉਹ
ਉਹ ਹੁਣ ਇਕੱਲੇ ਟੈਸਲਾ ਨੇ ਬਣਾਇਆ ਤੀ ਯਾਰ। ਠੀਕ ਹੈ, ਟੈਸਲਾ ਦੀ ਆਪਦੀ ਉਪਲਬਧੀਆਂ ਤੀਆਂ, ਉਹਨਾਂ ਦਾ ਚੈਪਟਰ ਉੱਥੇ ਕਲੋਜ਼ ਹੋ ਗਿਆ, ਗਾਹਾਂ ਵਾਲਿਆਂ ਨੇ ਆਪਦਾ ਕੰਮ ਸ਼ੁਰੂ ਕਰ ਲਿਆ। ਕਦੇ ਗਿਣਿਆ ਜਾਂਦਾ ਤੇ ਵੀ ਬਿਨਾਂ ਕੰਡਕਟਰ ਦੇ ਬਿਜਲੀ ਜਾਂ ਸਿਗਨਲ ਚੱਲਣੇ ਨਹੀਂ ਹੈਗੇ, ਬਿਨਾਂ ਬਿਜਲੀ ਤੋਂ ਸਿਗਨਲ ਨਹੀਂ ਤੁਰ ਸਕਦਾ, ਪਰ ਫਾਈਬਰ ਦੇ ਰੂਪ 'ਚ ਅੱਜ ਚੱਲਦਾ ਨਾ, ਕੱਲੀ ਲਾਈਟ ਹੀ ਆਉਂਦੀ ਹੈ।
ਹੂੰ ਹੂੰ
ਕਦੇ ਕਹਿੰਦੇ ਤੇ ਲਾਈਟ ਦੀ ਡਾਇਰੈਕਸ਼ਨ ਨਹੀਂ ਮੋੜੀ ਜਾ ਸਕਦੀ, ਮੋੜ ਲਈ, ਪਰ ਹਾਲੇ ਤੱਕ ਵਾਇਰਲੈਸ ਬਿਜਲੀ ਦਾ ਕੋਈ ਵੇ ਆਊਟ ਨਹੀਂ ਹੈ, ਕੋਈ ਹੀਲਾ ਨਹੀਂ ਹੈ।
ਇਹ ਮਤਲਬ ਗੱਲਾਂ ਹੀ ਨੇ ਆਪਣੇ ਵਿਊਜ਼ ਵਧਾਉਣ ਵਾਸਤੇ ਬਸ।
ਇਹ ਗੱਲਾਂ ਇਹ ਗੱਲਾਂ ਨੇ। ਕੁਛ ਜਗ੍ਹਾ ਤੇ ਲੇਜ਼ਰ ਨਾਲ ਇਹ ਐਕਸਪੈਰੀਮੈਂਟ ਹੋਏ ਨੇ। ਲੇਜ਼ਰ ਦੇ ਜੇ ਤੁਸੀਂ ਗੱਲ ਵਾਇਬਿਲਿਟੀ ਦੀ ਆ ਗਈ, ਤੁਸੀਂ ਵੀਹ ਕਿਲੋਵਾਟ ਲਾ ਕੇ ਉੱਥੇ ਸੌ ਵਾਟ ਦਾ ਬਲਬ ਚਲਾ ਵੀ ਲਿਆ, ਉਹ ਥੋੜ੍ਹੀ ਕੋਈ ਉਪਲਬਧੀ ਥੋੜ੍ਹੀ ਹੈ। ਤਕਨੀਕ ਕਾਮਯਾਬ ਉਦੋਂ ਹੁੰਦੀ ਹੈ ਜਦੋਂ ਉਹ ਆਪਦੀ ਲਾਗਤ ਨਾਲੋਂ ਪ੍ਰੋਫਿਟ 'ਤੇ ਨਿਕਲ ਜੇ।
ਹੂੰ ਤੁਸੀਂ ਇੱਕ ਖੇਤਾਂ ਦੀ ਗੱਲ ਕਰ ਰਹੇ ਸੀ, ਤਾਂ ਖੇਤਾਂ ਦੀ ਗੱਲ ਕਰਦੇ ਕਰਦੇ ਨਾ ਮੈਨੂੰ ਆਈ ਸੀ ਇੱਕ ਦਿਮਾਗ 'ਚ ਚੀਜ਼ ਵੀ ਅ, ਪਾਣੀ ਨੂੰ ਰੀਚਾਰਜ ਕਰਨ ਦੇ ਲੋਕਾਂ ਨੇ ਬੜੀਆਂ ਵੀਡੀਓਜ਼ ਪਿੱਛੇ ਬਣਾਈਆਂ ਸੀ। ਲੋਕੀ ਕਹਿੰਦੇ ਸੀ ਵਾਟਰ ਰੀਚਾਰਜ ਦਾ ਨਵਾਂ ਸਿਸਟਮ ਦੇਖੋ ਜੀ, ਅਸੀਂ ਖੱਡਾ ਖੋਦਤਾ, ਇਹ ਪਾਣੀ ਸਿੱਧਾ ਜਿਹੜਾ ਹੈ ਉਹ ਜ਼ਮੀਨ ਦੇ ਵਿੱਚ ਜਾਊਗਾ। ਵਾਟਰ ਰੀਚਾਰਜ ਹੋ ਸਕਦਾ?
ਹੋ ਤਾਂ ਸਕਦਾ, ਪਰ ਉਹ ਸਾਡੇ ਲਈ ਮੁਸੀਬਤਾਂ ਖੜ੍ਹੀਆਂ ਕਰ ਰਿਹਾ। ਪੰਜ ਸਵੰਤੀਆਂ ਬਿਮਾਰੀਆਂ, ਅਸੀਂ ਬਿਨਾਂ ਕਿਸੇ ਕਿਸਮ ਦੇ ਪਾਣੀ ਦਾ ਚੈੱਕ ਕੀਤੇ ਧਰਤੀ ਸੁੱਟ ਰਹੇ ਹਾਂ। ਕਿਹੜਾ ਲੌਜਿਕ ਹੈ? ਬਿਨਾਂ ਚੈੱਕ ਕੀਤੇ ਪਾਣੀ ਧਰਤੀ 'ਚ ਪਾਈ ਜਾਂਦੇ, ਉੱਥੇ ਪਾ ਰਹੇ ਜਿੱਥੇ ਕਦੇ ਕੋਈ ਸਾਫ਼ ਵੀ ਨਹੀਂ ਹੋਣਾ ਮੁੜ ਕੇ। ਪੱਤਣਾਂ ਨੂੰ ਗੰਧਲੇ ਕਰ ਰਹੇ ਹੋ। ਕਰੀ ਚੱਲੋ ਯਾਰ, ਇਹਨਾਂ ਦਾ ਅੰਤ ਆ ਗਿਆ ਹੁਣ।
ਕਿਹੜਾ ਤਰੀਕਾ ਵੀ ਤੁਸੀਂ ਕੈਮੀਕਲ ਵਾਲਾ? ਹੁਣ ਕਈ ਕਹਿੰਦਾ ਸਾਡਾ ਤਾਂ ਘਰ ਦਾ ਪਾਣੀ ਸੀ, ਘਰ ਦਾ ਪਾਣੀ ਸ਼ੁੱਧ ਸੀ। ਫਿਰ ਜਿਹੜਾ ਨਾਲੀਆਂ 'ਚ ਜਾਂਦਾ ਪਾਣੀ, ਘਰੇ ਰੱਖ ਲਿਆ ਕਰੋ ਨਾ, ਪੀ ਕੇ ਦਿਖਾਓ ਤਾਂ ਦੁਬਾਰੇ। ਮੀਂਹ ਪੈਂਦਾ,
ਹੂੰ
ਕੀ ਪਾਣੀ ਆਪਾਂ ਪੀਂਦੇ ਹਾਂ ਸਿੱਧਾ? ਕਿਉਂ ਪੀਣ ਵਾਲੇ ਪਾਣੀ 'ਚ ਕਿਉਂ ਪਾ ਰਹੇ ਹੋ?
ਹੂੰ। ਵੈਸੇ ਤਾਂ ਗੱਲਾਂ ਬਹੁਤ ਸੀਗੀਆਂ, ਚਲੋ ਸਮਾਂ ਤੁਹਾਡੇ ਕੋਲ ਵੀ ਕੁਝ ਘੱਟ ਹੈ। ਤੇ ਫਾਈਬਰ ਆਪਟਿਕਸ ਦੀ ਤੁਸੀਂ ਗੱਲ ਕਰ ਰਹੇ ਸੀ, ਤਾਂ ਅੰਤ ਦੇ ਵਿੱਚ ਮੈਂ ਉਹੀ ਕਿਹਾ ਵੀ ਜੋ ਪੋਡਕਾਸਟ ਦੇ ਵਿੱਚ ਮੈਂ ਸੁਣਿਆ ਉਸ ਨੂੰ ਦੇਖ ਕੇ ਸਵਾਲ ਪੁੱਛ ਰਿਹਾ। ਤਾਂ ਫਾਦਰ ਆਫ ਜਿਹੜੇ ਫਾਈਬਰ ਆਪਟਿਕਸ ਸੀ, ਉਹ ਵੀ ਇੰਡੀਅਨ ਸੀਗੇ, ਪੰਜਾਬੀ ਸੀਗੇ ਸ਼ਾਇਦ।
ਦੇਖੋ, ਹਰੇਕ ਦੇ ਉੱਤੇ ਤੇ ਮੋਹਰ ਨਾ ਲਾਓ। ਉਹ ਇੰਡੀਅਨ ਹੈਗੇ ਤੇ ਪਰ ਉਹਨਾਂ ਨੂੰ ਮਾਹੌਲ ਤਾਂ ਨਹੀਂ ਦਿੱਤਾ ਨਾ, ਅਗਲੇ ਨੇ ਖੋਜ ਤਾਂ ਬਾਹਰ ਜਾ ਕੇ ਕੀਤੀ,
ਬਾਹਰ ਜਾ ਕੇ ਕੀਤੀ।
ਠੀਕ ਹੈ ਨਾ?
ਹੂੰ
ਜੇ ਤਾਂ ਕਾਮਯਾਬ ਹੋ ਗਿਆ ਫਿਰ ਤਾਂ ਉਹ ਸਾਡਾ ਹੈ, ਜੇ ਫੇਲ ਹੋ ਗਿਆ ਫਿਰ ਉਹ ਸਾਡੇ ਕਿਹੜਾ ਇੱਥੇ ਰਹਿੰਦਾ ਸੀਗਾ।
ਹੂੰ ਹੂੰ
ਨਰਿੰਦਰ ਸਿੰਘ ਕਪਾਨੀ ਸਰਦਾਰ ਜੀ ਨੇ ਜਿਨ੍ਹਾਂ ਨੇ ਆਪਟੀਕਲ ਫਾਈਬਰ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ, ਬਹੁਤ ਵੱਡੀ ਖੋਜ ਹੈ।
ਹੂੰ ਹੂੰ ਹੂੰ
ਉਹ ਵੀ ਕਿਸੇ ਮਾਮਲੇ 'ਚ ਟੈਸਲਾ ਤੋਂ ਘੱਟ ਨਹੀਂ, ਨਾ ਐਡੀਸਨ ਤੋਂ ਘੱਟ ਹੈ, ਠੀਕ ਹੈ ਨਾ?
ਨਾ ਐਡੀਸਨ ਘੱਟ ਸੀ।
ਕੋਈ ਵਿਗਿਆਨੀ ਦੀ ਜਿਹੜੀ ਉਪਲਬਧੀ ਹੈ ਉਹਨੂੰ ਇੱਕ ਦੂਜੇ ਦੇ ਬਰਾਬਰ ਨਹੀਂ ਮਿਲਾਇਆ ਜਾ ਸਕਦਾ।
ਹੂੰ
ਸਭ ਦੀ ਆਪਣੀ ਆਪਣੀ ਮਿਹਨਤ ਸੀ, ਆਪਣੇ ਆਪਣੇ ਨਿਸ਼ਾਨੇ ਉਹਨਾਂ ਨੇ ਸਰ ਕੀਤੇ।
ਹੂੰ
ਅਸੀਂ ਤਾਂ ਉਹਨਾਂ ਦੇ ਸਰ ਕੀਤੇ ਨਿਸ਼ਾਨਿਆਂ ਨੂੰ ਸਮਝ ਵੀ ਨਹੀਂ ਪਾ ਰਹੇ। ਨਵਾਂ ਤਾਂ ਕੰਮ ਅਸੀਂ ਕੀ ਕਰਨਾ, ਅਸੀਂ ਹਲੇ ਬਹੁਤ ਥੱਲੇ ਬੈਠੇ ਹਾਂ।
ਹੂੰ ਹੂੰ
ਸਾਡਾ ਤਾਂ ਉਹ ਲੋਕਾਂ ਮੂਹਰੇ ਸਿਰ ਝੁਕਦਾ ਜਿਨ੍ਹਾਂ ਨੇ ਆਪਦੀ ਜ਼ਿੰਦਗੀਆਂ ਗਾਲ ਕੇ ਸਾਨੂੰ ਟੈਕਨੋਲੋਜੀਆਂ ਦਿੱਤੀਆਂ, ਨਾ ਕਿ ਉਹ ਸਾਧਾਂ ਵਾਂਗੂ ਜਿਹੜੇ ਗੁਫਾ 'ਚ ਵੜ ਕੇ ਭਜਨ ਬੰਦਗੀ ਕਰਦੇ ਰਹੇ। ਕੋਈ ਫਾਇਦਾ ਹੋਇਆ ਨਾ ਹੋਇਆ ਉਹਨਾਂ ਦਾ ਆਪਦਾ ਹੋਇਆ, ਬਾਹਰਲਿਆਂ ਦਾ ਕੁਛ ਨਹੀਂ, ਬਾਹਰਲੇ ਤਾਂ ਸੇਵਾ ਕਰਦੀ ਮਰ ਗਏ। ਸੋ ਸਾਡਾ ਤਾਂ ਸਾਡੇ ਇਹੀ ਆਈਡਲ ਨੇ ਲੋਕ ਜਿਨ੍ਹਾਂ ਨੇ ਸਾਨੂੰ ਟੈਕਨੋਲੋਜੀ ਦੇ ਸਿਰੇ ਦਿਖਾਏ ਨੇ।
ਉਹ ਬਾਬੇ ਦਾ ਕਹਿ ਦਿੰਦੇ ਅਸੀਂ ਤਾਂ ਸਾਇੰਸ ਤੋਂ ਵੀ ਪਰੇ ਆ, ਦੁਨੀਆ ਅਜੇ ਤੱਕ ਕਿੱਥੇ ਤੱਕ ਪਹੁੰਚ ਗਈ, ਵੱਧ ਤੋਂ ਵੱਧ ਚੰਦ ਤੱਕ ਪਹੁੰਚ ਗਈ।
ਆਪੇ ਪਰੇ ਨੇ, ਆਪਦੀ ਰੋਟੀ ਵੀ ਨਹੀਂ ਪੈਦਾ ਕਰ ਸਕੇ। ਐਦੋਂ ਦੁਨੀਆ ਤੋਂ ਪਰੇ ਕੀ ਹੋਊਗਾ, ਸਾਇੰਸ ਤੋਂ ਪਰੇ ਵੀ ਜਿਹੜਾ ਬੰਦਾ ਕੰਮ ਵੀ ਨਹੀਂ ਕਰਦਾ ਤੇ ਐਸ਼ ਵੀ ਫੁੱਲ ਕਰਦਾ, ਉਹ ਤਾਂ ਆਪੇ ਸਾਇੰਸ ਤੋਂ ਪਰਾਂ ਦੀ ਗੱਲ ਹੈ। ਸਮਾਜ ਤਾਂ ਕਹਿੰਦਾ ਵੀ ਮਿਹਨਤ ਕਰੋ, ਕਮਾਓ, ਆਪਦੇ ਪਰਿਵਾਰ ਪਾਲੋ।
ਹੂੰ
ਉਹ ਤੁਹਾਨੂੰ ਸਾਇੰਸ ਤੋਂ ਪਰਾਂ ਦੀ ਗੱਲ ਹੀ ਦਿਖਾ ਰਹੇ ਨੇ। ਬਾਕੀ ਉਹ ਸੱਚੇ ਨੇ ਵੀ ਅਸੀਂ ਕੰਮ ਨਹੀਂ ਕਰਦੇ, ਡੱਕਾ ਨਹੀਂ ਤੋੜਦੇ, ਪਰ ਬੁੱਲੇ ਵੀ ਫੁੱਲ ਲੁੱਟਦੇ ਹਾਂ। ਕਿੱਥੇ ਕਸਰ ਹੈ ਦੱਸੋ? ਸੋ ਇਹ ਨੇ ਤਾਂ ਲੰਮੀਆਂ ਗੱਲਾਂ ਨੇ ਵੀਰ, ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ ਆਪਾਂ ਅਗਲੇ ਵਾਰ ਸੈਸ਼ਨ 'ਚ ਫਿਰ ਛੇੜਾਂਗੇ।
ਹੂੰ ਕੋਈ ਨਾ, ਅਗਲੀ ਵਾਰੀ। ਹੂੰ ਤੁਹਾਡੇ ਨਾਲ ਗੱਲਬਾਤ ਕਰਕੇ ਕਾਫੀ ਟੌਪਿਕ ਮਿਲ ਗਏ।
ਬੜੀ ਮਿਹਰਬਾਨੀ।
ਹੂੰ
ਕੋਈ ਗੱਲ ਨਹੀਂ, ਡਿਸਕਸ ਹੈ, ਗੱਲਾਂ ਬਾਤਾਂ ਨੇ, ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ।
ਹੂੰ
ਹਰ ਜਗ੍ਹਾ ਅਸੀਂ ਸਹੀ ਨਹੀਂ, ਹਰ ਜਗ੍ਹਾ ਤੁਸੀਂ ਸਹੀ ਨਹੀਂ, ਹਰ ਜਗ੍ਹਾ ਪਬਲਿਕ ਸਹੀ ਨਹੀਂ।
ਪਬਲਿਕ ਸਹੀ।
ਪਰਫੈਕਟ ਤਾਂ ਦੁਨੀਆ ਤੇ ਕੁਦਰਤ ਹੈ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅਸੀਂ ਹਮੇਰਾ ਹਮੇਸ਼ਾ ਜਿਹੜੀ ਆ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਤੱਕ ਜਿਹੜੀ ਆ ਕੋਈ ਨਾ ਕੋਈ ਜਾਣਕਾਰੀ ਲੈ ਕੇ ਆਈਏ। ਸਾਡੇ ਪੋਡਕਾਸਟ ਦੇ ਵਿੱਚ ਤੁਹਾਨੂੰ ਕੁਛ ਨਾ ਕੁਛ ਜਾਣਕਾਰੀ ਜਿਹੜੀ ਆ ਉਹ ਜ਼ਰੂਰ ਮਿਲੇ। ਤਾਂ ਅੱਜ ਕੱਲ੍ਹ ਅੱਜ ਦਾ ਜਿਹੜਾ ਪੋਡਕਾਸਟ ਹੈ ਉਹ ਇਨਫੋਰਮੇਟਿਵ ਹੋਣ ਵਾਲਾ। ਹੁਣ ਗੱਲਬਾਤ ਕਰਾਂਗੇ ਜਿਹੜੇ ਘਰਾਂ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ ਅਪਲਾਈਐਂਸਸ, ਯਾਨੀ ਕਿ ਏਸੀ ਹੋ ਗਿਆ, ਫਰਿੱਜ ਹੋ ਗਿਆ, ਪੱਖੇ ਹੋ ਗਏ, ਕੂਲਰ ਹੋ ਗਏ, ਹੋਰ ਵੀ ਅਨੇਕਾਂ ਚੀਜ਼ਾਂ ਬਾਰੇ ਅੱਜ ਗੱਲਬਾਤ ਕਰਨ ਵਾਲੇ ਹਾਂ ਕਿ ਅਸੀਂ ਉਸ ਨੂੰ ਸਹੀ ਤਰੀਕੇ ਨਾਲ ਯੂਜ਼ ਕਰ ਰਹੇ ਹਾਂ। ਅਤੇ ਸਭ ਤੋਂ ਵੱਡੀ ਗੱਲ ਹੈ, ਅਸੀਂ ਹਮੇਸ਼ਾ ਸੋਚਦੇ ਹਾਂ ਵੀ ਸਾਡਾ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਨਾ ਆਵੇ, ਫ੍ਰੀ ਦੇ ਵਿੱਚ ਅਸੀਂ ਜਿਹੜੀ ਆ ਬਿਜਲੀ ਯੂਜ਼ ਕੀ ਕਰੀਏ। ਤਾਂ ਕਿੱਥੇ ਅਸੀਂ ਫ੍ਰੀ ਦੇ ਵਿੱਚ ਬਿਜਲੀ ਜਿਹੜੀ ਹੈ ਉਹ ਯੂਜ਼ ਕਰ ਸਕਦੇ ਹਾਂ ਅਤੇ ਏਸੀ, ਫਰਿੱਜ ਇਹ ਵੀ ਨਾਲ ਨਾਲ ਯੂਜ਼ ਕਰ ਸਕਦੇ ਹਾਂ। ਤੇ ਅੱਜ ਹੁਣ ਇਸ ਤੇ ਗੱਲਬਾਤ ਕਰਨਗੇ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਜੈ ਸਿੰਘ ਕੱਕੜਵਾਲ ਜੀ। ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ।
ਮੈਨੂੰ ਲੱਗਦਾ ਤੁਸੀਂ ਇਹਨਾਂ ਨੂੰ ਦੇਖ ਕੇ ਪਛਾਣ ਗਏ ਹੋਵੋਗੇ, ਮੈਨੂੰ ਨਾਂ ਦੱਸਣ ਦੀ ਲੋੜ ਨਹੀਂ ਸੀ। ਤਾਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਸਵਾਲ ਜਿਹੜਾ ਪੁੱਛਣਾ ਚਾਹਾਂਗਾ, ਮੈਂ ਇੱਥੇ ਆਇਆ, ਮੈਂ ਪਹਿਲਾਂ ਹੀ ਦੇਖਿਆ ਵੀ ਏਸੀ ਅਠਾਈ ਨੰਬਰ ਤੇ ਚੱਲ ਰਿਹਾ, ਇਹਦੇ ਪਿੱਛੇ ਕੀ ਕਾਰਨ ਹੈ?
ਹਾਂਜੀ,
ਘਰਾਂ ਦੇ ਵਿੱਚ ਤਾਂ ਲੋਕੀ ਸੋਲਾਂ ਨੰਬਰ ਤੇ ਚਲਾਉਂਦੇ ਆ।
ਪਹਿਲਾਂ ਦੇਖੋ, ਜਵਾਬ ਤੋਂ ਪਹਿਲਾਂ ਮੇਰੇ ਇੱਕ ਸਵਾਲ ਹੈ ਵੀ ਕਿ ਤੁਹਾਨੂੰ ਇੱਥੇ ਆ ਕੇ ਗਰਮੀ ਲੱਗੀ,
ਨਹੀਂ,
ਤੁਹਾਨੂੰ ਠੰਡੇ ਮਹਿਸੂਸ ਹੋਈ ਹੈ?
ਬਿਲਕੁਲ।
ਫਿਰ ਜੇ ਸਾਢੇ ਅਠਾਈ 'ਤੇ ਠੰਡ ਹੈ ਤੇ ਬਾਕੀਆਂ ਦੇ ਵੀ ਹੋਊਗੀ।
ਹੂੰ
ਇਹ ਬੜਾ ਸਪਸ਼ਟ ਜਿਹਾ ਮੈਟਰ ਹੈ। ਤੁਸੀਂ ਦੋ ਚਾਰ ਦਿਨ ਬਰਫੀਲੇ ਪਹਾੜਾਂ 'ਤੇ ਜਾਓ, ਤੁਸੀਂ ਉੱਥੇ ਵੀ ਸੈੱਟ ਹੋ ਜਾਓਗੇ।
ਹੂੰ
ਫਿਰ ਤੁਸੀਂ ਇੱਥੇ ਦੇ ਸੋਲਾਂ ਜਿੰਨੀ ਗਰਮੀ ਵੀ ਨਹੀਂ ਝੱਲ ਪਾਉਣੀ। ਸਰੀਰ ਦੀ ਸੈਟਿੰਗ ਹੈ, ਸਰੀਰ ਦੀ ਜਿਹੜੀ ਸਹੀ ਸੈਟਿੰਗ ਹੈ ਉਹ ਤੀਹ ਕੁ ਡਿਗਰੀ ਦੇ ਆਸ-ਪਾਸ ਹੁੰਦੀ ਹੈ।
ਹੂੰ ਅੱਛਾ।
ਆਪਣਾ ਤੁਸੀਂ ਇਹ ਦੇਖ ਲਓ ਵੀ ਜਿਹੜਾ ਟੈਂਪਰੇਚਰ ਹੈ, ਬਾਡੀ ਟੈਂਪਰੇਚਰ ਕਿੰਨਾ ਹੁੰਦਾ ਹੈ।
ਹੂੰ
ਬਾਡੀ ਟੈਂਪਰੇਚਰ ਤੋਂ ਬਾਹਰਲਾ ਟੈਂਪਰੇਚਰ ਵੱਧ ਗਿਆ ਤਾਂ ਸਾਨੂੰ ਗਰਮੀ ਲੱਗਣੀ ਸ਼ੁਰੂ ਹੋ ਜਾਂਦੀ ਹੈ, ਘੱਟ ਗਿਆ ਤਾਂ ਸਾਨੂੰ ਠੰਡ ਲੱਗਣ ਲੱਗ ਜਾਂਦੀ ਹੈ।
ਹੂੰ
ਬਹੁਤ ਸਾਦਾ ਜਿਹਾ ਸਪਸ਼ਟ ਕੰਮ ਹੈ।
ਹੂੰ
ਵੈਸੇ ਵੀ ਜਿਹੜਾ ਏਸੀ ਲਾਇਆ ਜਾਂਦਾ ਹੈ ਉਹ ਠੰਡ ਵਾਸਤੇ ਨਹੀਂ ਲਾਇਆ ਜਾਂਦਾ। ਇੱਥੇ ਆ ਕੇ ਸਾਡੇ ਲੋਕਾਂ ਦੇ ਬਹੁਤ ਵੱਡੇ ਭੁਲੇਖੇ ਨੇ।
ਅੱਛਾ।
ਦੇਖੋ, ਸਾਡੇ ਕੋਲ ਤਿੰਨ ਮਸ਼ੀਨਾਂ ਨੇ।
ਹੂੰ
ਪਹਿਲੀ ਗੱਲ ਪੱਖਾ ਹੈ, ਸਾਦਾ ਪੱਖਾ ਹੈ।
ਬਿਲਕੁਲ। ਹੂੰ
ਦੂਜੇ ਨੰਬਰ 'ਤੇ ਕੂਲਰ ਹੈ, ਜਿਹਨੂੰ ਆਪਾਂ ਡੈਜ਼ਰਟ ਕੂਲਰ ਬੋਲਦੇ ਹਾਂ, ਪਾਣੀ ਪੈਂਦਾ।
ਹੂੰ ਹੂੰ
ਤੀਜੇ ਨੰਬਰ 'ਤੇ ਏਸੀ ਹੈ। ਹੁਣ ਇਹਨਾਂ ਦੀ ਆਪਸ ਕੀ ਡਿਫਰੈਂਸ ਕੀ ਨੇ? ਜਿਹੜਾ ਪੱਖਾ ਹੈ, ਜਦੋਂ ਅਸੀਂ ਇਕੱਲਾ ਪੱਖਾ ਲਗਾਉਂਦੇ ਹਾਂ ਤਾਂ ਉਹ ਕੀ ਕਰਦਾ ਵੀ ਸਾਡੇ ਸਰੀਰ ਦੇ ਉੱਤੇ ਜਿਹੜਾ ਪਸੀਨਾ ਆ ਰਿਹਾ ਹੈ, ਉਹਨੂੰ ਤੇਜ਼ੀ ਨਾਲ ਜਦੋਂ ਹਵਾ ਲੱਗਦੀ ਹੈ ਤਾਂ ਉੱਥੋਂ ਵੇਪੋਰੇਟ ਹੁੰਦਾ ਹੈ।
ਵੈਪੋਰੇਟ ਹੈ।
ਉਹ ਵੈਪੋਰੇਟ, ਜਿੱਥੋਂ ਵੀ ਪਾਣੀ ਵੈਪੋਰੇਟ ਹੋ ਗਿਆ, ਉੱਥੇ ਠੰਡ ਹੋ ਜੂ।
ਹੂੰ।
ਤੇ ਉਹਦੇ ਨਾਲ ਸਾਨੂੰ ਲੱਗਦਾ ਵੀ ਪੱਖੇ ਦੀ ਹਵਾ ਠੰਡੀ ਹੈ, ਜਦ ਕਿ ਪੱਖੇ ਦੀ ਹਵਾ ਕਦੇ ਠੰਡੀ ਨਹੀਂ ਹੁੰਦੀ। ਪੱਖੇ ਦੀ ਹਵਾ ਨਾਰਮਲ ਹੀ ਹੁੰਦੀ ਹੈ, ਜੋ ਪਿੱਛੋਂ ਆ ਰਹੀ ਹੈ ਉਹ ਅੱਗੇ ਦੇ ਰਿਹਾ।
ਨਾਰਮਲ ਹੁੰਦੀ ਹੈ। ਹਾਂ, ਬਿਲਕੁਲ ਸਹੀ।
ਲੋ ਦੇ ਨਾਲ ਤੱਤੀ ਹਵਾ ਵੀ ਮਾਰਦਾ, ਫਿਰ ਉਦੋਂ ਠੰਡੀ ਕਿਉਂ ਨਹੀਂ ਦਿੰਦਾ?
ਹੂੰ।
ਇਹ ਮਸ਼ੀਨ ਨੂੰ ਅਸੀਂ ਸਾਰਾ ਸਾਲ ਵਰਤ ਸਕਦੇ ਹਾਂ।
ਹੂੰ।
ਜਦੋਂ ਵੀ ਮਾੜੀ ਜਿਹੀ ਗਰਮੀ ਆ, ਆਪਾਂ ਕਹਿੰਦੇ ਪੱਖਾ ਚਲਾ, ਸਾਂਝਾ ਨਹੀਂ ਆਉਂਦਾ, ਤਾਂ ਉਹ ਇੱਕ ਜਿਹੜੀ ਸਾਡੇ ਆਲੇ ਦੁਆਲੇ ਸਫੋਕੇਸ਼ਨ ਹੋ ਰਹੀ ਹੈ ਉਹਨੂੰ ਵੀ ਸਰਕੂਲੇਸ਼ਨ 'ਚ ਲਿਆ ਦਿੰਦਾ।
ਪੱਖਾ ਚਲਾ। ਹੂੰ। ਹੂੰ। ਹੂੰ।
ਅਤੇ ਜਿਹੜੀ ਥੋੜ੍ਹੀ ਬਹੁਤ ਪਸੀਨੇ ਦੇ ਰੂਪ 'ਚ ਸਾਡੇ 'ਤੇ ਹਵਾ ਆ ਰਹੀ ਹੈ, ਮਤਲਬ ਗਰਮੀ ਆ ਰਹੀ ਹੈ, ਅਕਲਕਾਨੀ ਹੋ ਰਹੀ ਹੈ, ਉਹਨੂੰ ਉਹ ਵੈਪੋਰੇਟ ਕਰਾ ਕੇ ਉਡਾ ਦਿੰਦਾ, ਸਾਨੂੰ ਰਿਲੈਕਸੇਸ਼ਨ ਹੋ ਜਾਂਦੀ ਹੈ।
ਹੂੰ। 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 ਹੂੰ।
ਇਹ ਪੱਖੇ ਦਾ ਕੰਮ।
ਹੂੰ।
ਦੂਜੇ ਨੰਬਰ 'ਤੇ ਆ ਜਾਂਦਾ ਡੈਜ਼ਰਟ ਕੂਲਰ।
ਕੂਲਰ।
ਕੂਲਰ ਹੁਣ ਕੂਲਰ ਦਾ ਜਿਹੜਾ ਸਹੀ ਸਮਾਂ ਉਹ ਮਾਰਚ ਸ਼ੁਰੂ ਤੋਂ ਲੈ ਕੇ ਅਤੇ ਤੁਹਾਡਾ ਭਲਾ ਹੋ ਜਾਵੇ ਵੀ ਜੂਨ ਅੱਧ ਤੱਕ ਉਹਦਾ ਕੰਮ ਹੈ।
ਮਾਰਚ ਸ਼ੁਰੂ ਤੋਂ ਲੈ ਕੇ ਜੂਨ ਅੱਧ ਤੱਕ।
ਹਾਂ,
ਲੋਕੀ ਤਾਂ ਮਾਰਚ ਦੇ ਵਿੱਚ ਹੀ ਏਸੀ ਲਾ ਲੈਂਦੇ।
ਨਹੀਂ, ਉਹ ਏਸੀ ਦਾ ਟਾਈਮ ਨਹੀਂ ਹੁੰਦਾ। ਉਹਦਾ ਕਾਰਨ ਹੁੰਦਾ ਵੀ ਉਦੋਂ ਜਿਹੜੀ ਹਵਾ ਹੈ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਹਵਾ 'ਚ ਮੋਇਸਚਰ ਪਹਿਲਾਂ ਹੀ ਘੱਟ ਹੁੰਦਾ ਹੈ, ਲੋੜੋਂ ਵੱਧ ਮੋਇਸਚਰ ਘੱਟਦਾ ਤਾਂ ਲੋ ਬਣਨੀ ਸ਼ੁਰੂ ਹੋ ਜਾਂਦੀ ਹੈ।
ਹੂੰ। ਹੂੰ।
ਉਸ ਟਾਈਮ ਜੇ ਅਸੀਂ ਹੋਰ ਹਵਾ ਨੂੰ ਡਰਾਈ ਕਰਾਂਗੇ ਤਾਂ ਅਸੀਂ ਡੀਹਾਈਡਰੇਸ਼ਨ ਵਾਲੇ ਪਾਸੇ ਚੱਲ ਪਾਂਗੇ। ਲੋ ਲੱਗਣੀ ਕੀ ਹੈ? ਲੋ ਲੱਗਣੀ ਇਕੱਲੀ ਸੇਕ ਲੱਗਣਾ ਥੋੜ੍ਹੀ ਹੈ, ਸੇਕ ਤਾਂ ਹੋਰ ਜਗ੍ਹਾ 'ਤੇ ਬਥੇਰਾ ਹੋ ਜਾਂਦਾ।
ਹੂੰ।
ਲੋ ਦਾ ਮਤਲਬ ਹੁੰਦਾ ਡਰਾਈ ਏਅਰ ਦੇ ਟੱਚ 'ਚ ਜ਼ਿਆਦਾ ਆ ਜਾਣਾ। ਜਦੋਂ ਹਵਾ ਬਾਹਰ ਡਰਾਈ ਹੈ, ਸਾਡੇ 'ਚ ਪਾਣੀ ਦੀ ਮਾਤਰਾ ਸਰੀਰ 'ਚ ਬਹੁਤ ਹੈ, ਪਾਣੀ ਲਗਾਤਾਰ ਵੈਪੋਰੇਟ ਹੋਣਾ ਸ਼ੁਰੂ ਹੋ ਜਾਂਦਾ ਹੈ।
ਪਾਣੀ ਬਹੁਤ। ਬਿਲਕੁਲ ਸਹੀ।
ਉਸ ਹਾਲਤ 'ਚ ਸਰੀਰ ਦੇ ਵਿੱਚ ਪਾਣੀ ਦੀ ਜਿਹੜੀ ਘਾਟ ਆ ਜਾਂਦੀ ਹੈ।
ਹੂੰ।
ਉਹ ਜਿਹੜੇ ਦਿਨ ਹੁੰਦੇ ਨੇ ਉਹ ਹੁੰਦੇ ਨੇ ਕੂਲਰ ਦੇ, ਕਿਉਂਕਿ ਮੌਸਮ ਦੇ ਵਿੱਚ ਜਿਹੜੀ ਮੋਇਸਚਰ ਦੀ ਘਾਟ ਹੈ।
ਮੋਇਸਚਰ ਦੀ ਘਾਟ ਆ।
ਅਤੇ ਅਸੀਂ ਕੀ ਕਰਦੇ ਹਾਂ, ਉੱਥੇ ਕੂਲਰ ਲਾ ਲਿਆ, ਵਿੱਚ ਪਾਣੀ ਪਾ ਲਿਆ।
ਹੂੰ।
ਹੁਣ ਕੂਲਰ ਦੇ ਵਿੱਚ ਵੀ ਉਹੀ ਫਾਰਮੂਲਾ, ਜਦੋਂ ਪਾਣੀ ਦੇ ਕਣ ਬਣ ਕੇ ਉੱਡਦੇ ਨੇ, ਪਾਣੀ ਟੁੱਟਦਾ ਆਪਦੀ ਜਗ੍ਹਾ ਤੋਂ, ਵੇਪੋਰੇਟ ਹੁੰਦਾ ਭੱਜ ਕੇ, ਤਾਂ ਉਹ ਹਵਾ ਸਾਨੂੰ ਬੜੀ ਠੰਡੀ ਲੱਗਦੀ ਹੈ।
ਠੰਡੀ ਲੱਗਦੀ ਹੈ।
ਤੁਸੀਂ ਮੋਟਾ ਜਿਹਾ ਹਿਸਾਬ ਲਾਓ ਵੀ ਜੇ ਜ਼ਿਆਦਾ ਨਹੀਂ ਤਾਂ ਆਪਾਂ ਪੂਰੀ ਰਾਤ 'ਚ ਜਿਹੜਾ ਕੂਲਰ ਹੈ ਘੱਟੋ ਘੱਟ ਵੀ ਸੱਤਰ ਅੱਸੀ ਲੀਟਰ ਪਾਣੀ ਕੰਜ਼ਿਊਮ ਕਰਦਾ।
ਹੂੰ। ਸੱਤਰ ਅੱਸੀ ਲੀਟਰ।
ਹਾਂ, ਤੁਸੀਂ ਕੂਲਰ ਭਰਿਆ ਹੁੰਦਾ ਪਾਣੀ ਦਾ, ਤੜਕੇ ਨੂੰ ਭੋਗ ਪਾ ਦਿੰਦਾ ਜੇ ਟੂਟੀ ਨਾਲ ਨਾਲ ਲੱਗੀ ਹੋਵੇ, ਸਾਰਾ ਪਾਣੀ ਖਤਮ।
ਪੂਰਾ ਭਰਿਆ ਹੁੰਦਾ। ਹੂੰ।
ਹੁਣ ਸੌ ਲੀਟਰ ਜਾਂ ਅੱਸੀ ਲੀਟਰ ਜਾਂ ਪੰਜਾਹ ਲੀਟਰ, ਚਲੋ ਜੋ ਵੀ ਐਵਰੇਜ ਅਸੀਂ ਸਾਡੇ ਸਰੋਤੇ ਗਿਣਦੇ ਨੇ, ਉਹ ਸਾਰਾ ਪਾਣੀ ਗਿਆ ਕਿੱਥੇ?
ਹੂੰ।
ਸਾਡੇ ਕਮਰੇ 'ਚ ਹੈ। ਉਹ ਪਾਣੀ ਸੋਕਿਆ ਕਿਹਨੇ?